ਦੋਸਤੋ, ਇੱਕ ਹਾਦਸਾ ਸੀਤੋ ਰੋਡ ਤੇ ਹੋਇਆ ਹੈ। ਤੁਹਾਨੂੰ ਦੱਸ ਦਈਏ, ਇੱਕ ਕਾਰ ਜਿਹੜੀ ਹੈ ਬੇਕਾਬੂ ਹੋ ਕੇ ਤਿੰਨ ਵਾਹਨਾਂ ਦੇ ਵਿੱਚ, ਦੋ ਮੋਟਰਸਾਈਕਲ ਤੇ ਇੱਕ ਸਕੂਟਰੀ ਦੇ ਵਿੱਚ ਜਾ ਵੱਜੀ ਹੈ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਸਕਦੇ ਹਾਂ। ਬਹੁਤ ਵੱਡਾ ਹਾਦਸਾ ਜਿਹੜੀ ਹੈ, ਕਾਰ ਜਿਹੜੀ ਹੈ ਟੱਕਰ ਮਾਰਨ ਤੋਂ ਬਾਅਦ ਤਿੰਨ ਤੋਂ ਚਾਰ ਵਾਰ ਪਲਟੀ ਹੈ, ਜਿਵੇਂ ਕਿ ਦੱਸਿਆ ਜਾ ਰਿਹਾ ਹੈ। ਇੱਕ ਸਕੂਟਰੀ ਸਵਾਰ ਲੇਡੀਜ਼, ਦੋ ਲੇਡੀਜ਼ ਜਾ ਰਹੀ ਸੀ ਤੇ ਇੱਕ ਰਾਏਪੁਰੇ ਦੇ ਤਿੰਨ ਬੰਦੇ ਸੀ ਤੇ ਇਹ ਮੋਟਰਸਾਈਕਲ ਚਾਲਕ ਨੂੰ ਜਿਹੜਾ ਹੈ ਗੰਭੀਰ ਸੱਟਾਂ ਵੱਜੀਆਂ, ਜਿਹਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਦੋਸਤੋ, ਇਹ ਜੈਨ ਕਾਰ ਹੈ ਜਿਹੜੀ ਕਿ ਤਿੰਨ ਮੋਟਰਸਾਈਕਲਾਂ ਨੂੰ ਰੋਂਦੇ ਹੋਏ ਡਿਵਾਈਡਰਾਂ ਦੇ ਵਿੱਚ, ਸਾਈਡ ਤੇ ਲੱਗੇ ਰੈਵਨਵੁੱਡ ਸਕੂਲ ਦੇ ਡਿਵਾਈਡਰਾਂ ਦੇ ਵਿੱਚ ਤੇ ਕਾਰ ਤੇ ਦੋ ਤਿੰਨ ਜਣੇ ਇਸ ਹਾਦਸੇ ਦੇ ਵਿੱਚ ਘਾਇਲ ਹੋਏ ਆ। ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਜਾਨ ਦਾ ਨੁਕਸਾਨ ਕੋਈ ਨਹੀਂ ਹੋਇਆ। ਇੱਕ ਵਿਅਕਤੀ ਨੂੰ ਜਿਹੜਾ ਹੈ ਸਿਵਲ ਹਸਪਤਾਲ ਦੇ ਵਿੱਚ ਜ਼ਰੂਰ ਭਰਤੀ ਕਰਾਇਆ ਗਿਆ।
ਨਹੀਂ ਬਣਾਉਣੀ ਕਹਿੰਦੇ ਆ।
ਤੁਹਾਡਾ?
ਅਜੇ ਕੁਮਾਰ ਜੀ।
ਅਜੇ ਕੁਮਾਰ ਜੀ, ਕੀ ਗੱਲ ਹੋਈ ਹੈ, ਕਿਸ ਤਰ੍ਹਾਂ ਹਾਦਸਾ ਹੋਇਆ?
ਅਸੀਂ ਜੀ ਰਾਏਪੁਰੇ ਸਾਈਡ ਤੋਂ ਅਬੋਹਰ ਸਾਈਡ ਨੂੰ ਆ ਰਹੇ ਸੀ ਜੀ।
ਅੱਛਾ।
ਆ ਨਾਕਾਬੰਦੀ ਇੱਥੇ ਕੀਤੀ ਹੈ ਨਾ ਜੀ, ਇਹਦੇ ਨਾਲ ਅਸੀਂ ਮੋਟਰਸਾਈਕਲ ਸਾਡਾ ਆਰਾਮ ਨਾਲ 30 40 ਚੱਲ ਰਿਹਾ ਸੀ ਜੀ।
ਅੱਛਾ।
ਪਿੱਛੋਂ ਲਿਆ ਕੇ ਗੱਡੀ ਸਾਡੇ ਵਿੱਚ ਸਲੈਂਸਰ ਦੇ ਵਿੱਚ ਮਾਰੀ ਹੈ ਜੀ। ਆ ਸਾਡਾ ਮੋਟਰਸਾਈਕਲ ਹੈਗਾ ਜੀ।
ਅੱਛਾ, ਮੋਟਰਸਾਈਕਲ।
ਠੀਕ ਹੈ, ਸਾਡੇ ਵਿੱਚ ਮਾਰ ਕੇ ਬਹੁਤ ਤੋਂ ਬਾਅਦ ਸਾਨੂੰ ਐਂ ਪਤਾ ਨਹੀਂ ਲੱਗਿਆ ਵੀ ਗੱਡੀ ਕਿੱਧਰੋਂ ਕਿਵੇਂ ਗਈ, ਪਤਾ ਨਹੀਂ ਲੱਗਿਆ। ਇੱਧਰ ਆ ਕੇ ਠੁੱਕੀ ਹੈ ਨਾ, ਉਹਦੇ ਬਾਅਦ ਹੀ ਵੇਖੀ ਅਸੀਂ। ਆਹ ਮੁੰਡਾ ਨਾਲ ਸੀਗਾ ਜੀ ਮੇਰੇ।
ਅੱਛਾ, ਤਿੰਨ ਮੁੰਡੇ ਸੀ?
ਤਿੰਨ ਸੀਗੇ ਅਸੀਂ ਜੀ।
ਫਿਰ ਦੋਸਤੋ, ਇੱਕ ਵੱਡਾ ਹਾਦਸਾ ਜਿਹੜਾ ਹੈ ਉਹ ਸੀਤੋ ਰੋਡ ਰੈਵਨਿਊ ਸਕੂਲ ਦੇ ਕੋਲ ਹੋਇਆ ਹੈ। ਇੱਕ ਹਾਦਸੇ ਦੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਾਰ ਦਾ ਜਿਹੜਾ ਹਾਦਸੇ ਦੇ ਵਿੱਚ।
ਮੁੰਡਾ ਸੀ ਇੱਕ ਆ ਸੀ ਜੀ ਨਾਲ।
ਅੱਛਾ, ਕਿਵੇਂ, ਮਤਲਬ ਕਿਵੇਂ ਹੋਇਆ? ਤੁਸੀਂ ਕਿੱਧਰੋਂ ਆ ਰਹੇ ਸੀ?
ਅਸੀਂ ਉਧਰੋਂ ਆ ਰਹੇ ਸੀ ਜੀ, ਇਹਨਾਂ ਦਾ ਉਹ ਰੱਖਿਆ ਜੀ ਨਾਕਾਬੰਦੀ ਵਾਲਾ ਸਿਸਟਮ ਜਾਂ ਉਹਦੇ ਨਾਲ ਦੀਆਂ ਲੰਘਾਉਣ ਲੱਗੇ, ਪਿੱਛੋਂ ਲਿਆ ਕੇ ਗੱਡੀ ਠੋਕਤੀ।
ਕਿੰਨੇ ਸਵਾਰ ਸੀ ਗੱਡੀ?
ਹਾਂਜੀ।
ਕਿੰਨੇ ਸਵਾਰ?
ਹਾਂਜੀ।
ਸਵਾਰ ਕਿੰਨੇ ਸੀ ਗੱਡੀ ਕਾਰ?
ਗੱਡੀ ਤੇ ਇੱਕ ਹੀ, ਸਾਨੂੰ ਤਾਂ ਇੱਕ ਹੀ ਵਿਖਿਆ ਜੀ। ਮੈਂ ਤਾਂ ਉੱਤੋਂ ਖੜਾ ਹੋ ਗਿਆ ਆ ਸੜਕ ਤੋਂ, ਮੈਨੂੰ ਤਾਂ ਇੱਕ ਹੀ ਵਿਖਿਆ ਸੀ ਅੱਗੇ।
ਤੁਹਾਡੀ ਸੱਟ ਕਿੱਧਰ ਵੱਜੀ ਤੁਹਾਡੇ?
ਹਾਂਜੀ, ਆ ਇੱਥੇ ਗੋਡੇ ਤੇ ਵੱਜੀ ਹੈ ਜੀ, ਆ ਪੇੜ ਤੇ ਵੱਜੀ ਹੈ ਇੱਥੇ, ਤੇ ਆ ਇੱਥੇ ਵੱਜੀ ਹੈ ਜੀ।
ਕੀ ਨਾਂ ਕੀ ਹੈ ਤੁਹਾਡਾ?
ਸੁਨੀਲ ਕੁਮਾਰ।
ਪਿਤਾ ਦਾ ਨਾਂ ਕੀ ਆ?
ਸਤਪਾਲ ਪੰਡਤ।
ਰਹਿੰਦੇ ਕਿੱਧਰ ਹੋ?
ਰਾਏਪੁਰਾ ਪਿੰਡ ਹੈ ਜੀ।